ਲਿਖੋ ਯਾਰ ਜੀ ਅ ਜੀ ਐਫ ਆਈ ਆਰ ਨੰਬਰ 3 ਅ 15125 ਪੁਰਾਣਾ ਸ਼ਾਲਾ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋਇਆ ਸੀ ਉਹਦੇ ਵਿੱਚ ਡਿਸੀਜ਼ਡ ਸਲਿੰਦਰ ਕੌਰ ਜਿਹੜੇ ਹੈਗੇ ਉਹ ਅ ਮਤਲਬ ਐਕਸਪਾਇਰ ਹੋਏ ਸੀ ਤੇ ਇਹਦੇ ਵਿੱਚ ਅ ਅਸੀਂ ਨਰਿੰਜਨ ਸਿੰਘ ਜੋ ਅਕਿਊਜ਼ਡ ਹੈ ਸਿੰਗਲ ਅਕਿਊਜ਼ਡ ਸੀਗਰ ਨਿਰੰਜਨ ਸਿੰਘ ਪੁੱਤਰ ਚਰਨ ਸਿੰਘ ਵਾਸੀ ਨਵਾਂਪਿੰਡ ਬਹਾਦਰ ਇਹਨੂੰ ਅਸੀਂ ਬੀਤੀ ਰਾਤ ਇਮੀਗ੍ਰੇਸ਼ਨ ਡਿਪਾਰਟਮੈਂਟ ਦਿੱਲੀ ਤੋਂ ਆਈਜੀਆਈ ਅਰਪੋਰਟ ਦਿੱਲੀ ਤੋਂ ਅਰੈਸਟ ਕੀਤਾ ਅਗਲੀ ਫਰਦਰ ਜਿਹੜੀ ਪ੍ਰोसीडिंग्स ਹਨ ਉਹ ਆਪਾਂ ਕੋਰਟ ਦੇ ਵਿੱਚ ਪੇਸ਼ ਕਰਾਂਗੇ ਫਰਦਰ ਜਿਹੜਾ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ ਉਹਨੂੰ ਕਵਰ ਕੀਤਾ ਜਾਵੇ। ਅਮਲਾ ਜੀ ਐਸ ਪਰ ਐਫ ਆਈ ਆਰ ਹੀ ਜੋ ਪਹਿਲੇ ਦਿਨ ਗੱਲ ਸੀਗੀ ਉਹ ਉਹੀ ਸਾਹਮਣੇ ਆਈ ਹੈ ਕਿ ਇਹਨਾਂ ਦੀ ਆਪਸ ਦੇ ਵਿੱਚ ਦੋਨੋਂ ਸ਼ਰੀਕੀ ਦੇ ਵਿੱਚ ਰਿਲੇਟਿਵਸ ਲੱਗਦੇ ਨੇ ਤੇ ਅ ਡਿਸੀਜ਼ਡ ਸੁਲਿੰਦਰ ਕੌਰ ਤੇ ਆਪਣੇ ਅਕਿਊਸਡ ਨਰਿੰਜਨ ਸਿੰਘ ਇਹਨਾਂ ਦੀ ਲੋੜੀ ਵਾਲੇ ਦਿਨ ਕਿਸੇ ਗੱਲ ਨੂੰ ਲੈ ਕੇ ਛੋਟੀ ਮੋਟੀ ਗੱਲ ਨੂੰ ਲੈ ਕੇ ਬਹਿਸਬਾਜੀ ਕੋਈ ਹੋਈ ਟਕਰਾਰ ਹੋ ਗਈ ਤੇ ਜਿਸ ਕਾਰਨ ਇਹ ਤੈਸ਼ ਵਿੱਚ ਆ ਕੇ ਇਹਨੇ ਇਸ